ਸਾਰੇ ਬੱਚਿਆਂ ਵੱਲੋਂ ਤਾੜੀਆਂ ਮਾਰ ਕੇ ਉਹਨਾਂ ਦਾ ਤਾੜੀਆਂ ਦੇ ਨਾਲ ਜੋ ਸਵਾਗਤ ਹੈਗਾ ਕੀਤਾ ਜਾ ਰਿਹਾ ਹੈਗਾ। ਉਹਨਾਂ ਦੇ ਨਾਲ ਪ੍ਰਿੰਸੀਪਲ ਜਤਮੇਸ਼ ਜੀ, ਸਰਕਾਰੀ ਸਕੂਲ ਲੜਕੇ ਲਹਿਰਾ ਗਾਗਾ, ਤੇ ਉਹਨਾਂ ਦੇ ਨਾਲ ਸੰਜੀਵ ਕੁਮਾਰ ਜੀ, ਕੰਪਿਊਟਰ ਅਧਿਆਪਕ ਲਹਿਰਾ ਗਾਗਾ, ਤੇ ਨਾਲ ਹੀ ਅਰੁਣ ਕੁਮਾਰ ਜੀ, ਨੋਡਲ ਅਫਸਰ, ਜੋ ਕਿ ਇਸ ਕਾਲਜ ਦੇ ਚੇਅਰਮੈਨ ਨੇ, ਜਿਨ੍ਹਾਂ ਦਾ ਸੁਪਨਾ ਸੀਗਾ ਇਸ ਪਛੜੇ ਹੋਏ ਇਲਾਕੇ ਨੂੰ ਸਿੱਖਿਆ, ਜਿਨ੍ਹਾਂ ਦੇ ਮਾਪੇ ਖੁਦਕੁਸ਼ੀ ਕਰ ਜਾਂਦੇ ਨੇ, ਉਹਨਾਂ ਨੂੰ ਜੇਜੀ ਸਾਹਿਬ ਵੱਲੋਂ ਤੇ ਨਾਲ ਹੀ ਲੋਕ ਗਾਇਕ ਸੁੱਖ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ, ਜੋ ਕਿ ਸਟੇਜ ਦੇ ਉੱਪਰ ਆਉਣ ਲੱਗ ਰਹੇ ਹਨ। ਲੋਕ ਗਾਇਕ ਸੁੱਖ ਸਾਹਿਬ, ਉਹਨਾਂ ਦਾ ਵੀ ਸਾਡੇ ਦਰਮਿਆਨ ਸੁੱਖ ਸਾਹਿਬ, ਜੋ ਕਿ ਪੰਜਾਬੀ ਲੋਕ ਗਾਇਕ ਨੇ, ਉਹ ਸਾਡੇ ਦਰਮਿਆਨ ਇਸ ਸਮੇਂ ਪਹੁੰਚੇ ਹਨ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਕਾਲਜ ਮੈਨੇਜਮੈਂਟ ਵੱਲੋਂ ਇਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ ਹੈ। ਸਰਦਾਰ ਇੰਦਰਜੀਤ ਸਿੰਘ ਜੀ ਜੇਜੀ, ਬਾਬਾ ਨਾਨਕ।
ਸਰਦਾਰ ਇੰਦਰਜੀਤ ਸਿੰਘ ਜੀ ਜੇਜੀ, ਧੰਨ ਧੰਨ ਬਾਬਾ ਨਾਨਕ।
ਮੈਡਮ ਹਰਮਨ ਜੇਜੀ ਜੀ, ਜੋ ਇਸ ਸਮੇਂ ਕਾਲਜ ਮੈਨੇਜਮੈਂਟ ਦੇ ਚੇਅਰਮੈਨ ਨੇ, ਉਹ ਪਟਾਲ ਪਬਲਿਕ ਸਕੂਲ ਪਟਾਲ ਕਲਾਂ ਦੀਆਂ ਜੋ ਲੜਕੀਆਂ ਨੇ, ਉਹਨਾਂ ਨੂੰ ਆਪਣਾ ਹੌਸਲਾ ਅਫਜ਼ਾਈ ਦੇ ਰਹੇ ਨੇ, ਕਿਉਂਕਿ ਲੜਕੀਆਂ ਦਾ ਖੇਡਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਲੜਕੀਆਂ ਦਾ ਭਾਗ ਲੈਣਾ ਹੀ ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਜ਼ਮਾਨੇ ਦੇ ਵਿੱਚ ਬਹੁਤ ਲੜਕੀਆਂ ਨੇ ਜੋ ਤਰੱਕੀ ਕੀਤੀ ਹੈ। ਇਸ ਤੋਂ ਬਾਅਦ ਆਪਣੇ ਕਾਲਜ ਦੀਆਂ ਜੋ ਲੜਕੀਆਂ ਨੇ, ਜੋ ਪਿੱਛੇ ਗੋਲਡ ਮੈਡਲਿਸਟ ਨੇ ਜੋ ਕਬੱਡੀ ਦੇ ਵਿੱਚ ਰਹੀਆਂ ਹਨ। ਇਹ ਕੁੜੀਆਂ ਦੀ ਹੌਸਲਾ ਅਫਜ਼ਾਈ ਹੈ ਜੋ ਮੈਡਮ ਵੱਲੋਂ ਕੀਤੀ ਜਾ ਰਹੀ ਹੈ। ਆਸ਼ਾ ਰਾਣੀ, ਰੋਜੀ ਰਾਣੀ, ਇਹ ਸਾਰੀ ਹੀ ਲੜਕੀਆਂ ਨੇ ਜੋ ਜਸ਼ਨਪ੍ਰੀਤ ਕੌਰ, ਬਹੁਤ ਵਧੀਆ ਕਬੱਡੀ ਨੇ ਜੋ ਖਿਡਾਰਨਾਂ ਨੇ ਕਾਲਜ ਦੀਆਂ। ਕਾਲਜ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਹੌਸਲਾ ਅਫਜ਼ਾਈ ਹੈ ਜੋ ਦਿੱਤੀ ਜਾ ਰਹੀ ਹੈ। ਇਸ ਤੋਂ ਬਾਅਦ ਕਬੱਡੀ ਦਾ ਸ਼ੋਅ ਮੈਚ ਹੈ ਜੋ ਉਹ ਹੋਣਾ ਹੈਗਾ ਤੇ ਨਾਲ ਹੀ 100 ਮੀਟਰ ਮੁੰਡਿਆਂ ਦੇ ਜੋ ਮੁਕਾਬਲੇ ਨੇਗੇ ਜੋ ਉਹ ਬਣੀ ਹੋਈ ਹੈ।
ਹਾਜ਼ਰ ਨੇ, ਉਹ ਜੋ ਵੀ ਇੱਧਰ ਉੱਧਰ ਫਿਰ ਰਹੇ ਨੇ, ਉਹ ਆਪਣਾ ਸਟੇਡੀਅਮ ਦੇ ਵਿੱਚ ਹਾਜ਼ਰ ਹੋ ਜਾਣ। ਲੜਕੀਆਂ ਦੇ ਕਬੱਡੀ ਦੇ ਸ਼ੋਅ ਮੈਚ ਹੈ ਜੋ ਉਹ ਸ਼ੋਅ ਗੁਰਨੇ ਕਲਾਂ ਦੀ ਟੀਮ ਹੈ, ਦੂਜੇ ਪਾਸੇ ਪਟਾਲ ਪਬਲਿਕ ਸਕੂਲ ਪਟਾਲ ਕਲਾਂ ਦੀ ਜੋ ਟੀਮ ਹੈਗੀ ਉਹ ਖੇਡ ਰਹੀ ਹੈ ਕਾਲਜ ਵਾਲੇ ਪਾਸੇ।
ਰੇਡ ਟਾਸ ਜਿੱਤੇ ਨੇ, ਕਹਿੰਦੇ ਰੇਡ ਹੈ ਪਹਿਲੀ।
ਲਓ ਕਾਲਜ ਵਾਲੇ ਪਾਸੇ ਜਿਹੜੀ ਟੀਮ ਹੈ ਨਾ, ਪਹਿਲਾਂ ਕਹਿੰਦੇ ਵੀ ਜਸਮੇਰ ਸਿੰਘ ਜੇਜੀ ਕਾਲਜ ਦੀ ਬੇਟੀ ਹੈ ਕਿ ਜਿਹੜਾ ਤੀਰ ਨਿਸ਼ਾਨੋਂ ਖੁੰਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤ, ਜਿਹੜਾ ਪਹਿਲਾ ਪਹਿਲਾ ਕਰਦੇ ਵਾਰ, ਪਹਿਲਾ ਵਾਰ ਕੀਤਾ ਤੇ ਡੇਢ ਅੰਕ ਹਾਸਲ ਕੀਤਾ। ਪਹਿਲਾ ਅੰਕ ਜਸਮੇਰ ਸਿੰਘ ਜੇਜੀ ਕਾਲਜ ਦੀ ਬੱਚੀ ਨੇ। ਮੁਕਾਬਲਾ ਸਖਤ ਹੋਇਆ ਤੇ ਪੁਆਇੰਟ ਰੇਡਰ ਦਾ। 2 ਮਿੰਟ ਬੰਦ ਹੀ ਕਰਦੇ ਭਰਾਵਾ ਸਾਊਂਡ ਦਾ, ਕਿਉਂਕਿ 2 ਮਿੰਟ ਸਾਊਂਡ ਬੰਦ ਕਰਦੇ। ਇਹ ਨਜ਼ਾਰਾ ਕਬੱਡੀ ਦਾ। ਓ ਬੱਲੇ ਨਹੀਂ ਰੀਸਾਂ, ਕੀ ਬਾਤ ਹੈ। ਓ ਕੰਮਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਢਾਲ ਕਲਾਂ ਦੀ ਖਿਡਾਰਨ ਆਮ ਸੇਵਾਦਾਰ ਦਾ ਕੋਈ ਰੀਸ ਨਹੀਂ ਕਰ ਸਕਦਾ, ਕਿਉਂਕਿ ਉਹਨੇ ਬੈਰੀਆਂ ਨੂੰ ਵੀ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਸੀ। ਨਾ ਕੋ ਬੈਰ ਨਾ ਕੋ ਬੇਗਾਨਾ, ਸਭ ਏਕ ਅੱਖ ਸੇ ਪਹਿਚਾਨਾ। ਉਹ ਬੱਚੀਆਂ ਉਹ ਕਮਾਲ ਕਰਦੀ ਹੈ, ਕਮਾਲ।
ਬੱਚਿਆਂ ਕੋਲ ਪਾਣੀ ਜ਼ਰੂਰ ਪਹੁੰਚਦਾ ਕਰਦਾ ਵਾ।
ਪਾਣੀ ਜ਼ਰੂਰ ਪੁੱਜਦਾ ਕਰਦੇ ਲਓ। ਇੱਕ ਪਾਸੇ ਜਸਮੇਰ ਜੇਜੀ ਕਾਲਜ ਦੀ ਬੱਚੀ ਹੈ, 5 ਨੰਬਰ ਕਿੱਟ ਦੇ ਵਿੱਚ ਖੇਡਦੀ ਆ। ਉਧਰਲੇ ਪਾਸੇ ਪਟਾਲ ਵਾਲੀ ਬੱਚੀ, ਆਹ ਗੁੱਟ ਨੂੰ ਫੜ ਕੇ ਮਾਰੇ ਕੈਂਚੀ। ਪ੍ਰੇਮ ਝਨੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ, ਉਹ ਪੰਜਾਬੀ ਸ਼ੇਰਾਂ ਦਾ ਸ਼ੌਕ। ਲੋ ਕਮਾਲ ਕਰ ਦਿੱਤੀ ਹੈ ਛੋਟੀ ਬੱਚੀ ਨੇ। ਬੱਲੇ ਵੀ ਹੈ ਪਰ ਕਰਵਾਉਣੀ ਬੜੀ ਔਖੀ ਆ। ਹਾਂ, 12 ਨੰਬਰ ਕਿੱਟ ਦੇ ਵਿੱਚ ਮਾਸ਼ਾ। ਆਹੋ ਆ ਕੀ ਹੋ ਗਿਆ ਓਏ, ਆ ਕੀ ਹੋ ਗਿਆ? ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਖੜਕਾ ਦੜਕਾ ਹੋ ਗਿਆ ਵਾਲੀ ਕੁੜੀ ਤੇ ਪੁਆਇੰਟ। ਕੋਈ ਗੱਲ ਨਹੀਂ ਜੀ, ਫਸਵਾਂ ਮੈਚ ਹੈ, ਫਸਵੀਂ ਟੱਕਰ ਹੈ, ਦੋਨੋਂ ਪਾਸੇ ਕੈਚ ਲੱਗਦੀ ਹੈ, ਦੋਨੋਂ ਪਾਸੇ ਜੱਫੇ ਲੱਗਦੇ ਆ। ਲੋ ਬੱਚੀ ਦੀ ਕਬੱਡੀ ਆ, ਦੇਖਾਂਗੇ ਫਿਰ ਕਿਹੜੀ ਬੱਚੀ ਡੱਕ ਪਾਵੇਗੀ, ਕਿਹੜੀ ਦੇ ਨਾਲ ਮੁਕਾਬਲਾ ਤੇ ਹੋ ਗਿਆ ਮੁਕਾਬਲਾ। ਦੱਸਣਾ ਰੈਫਰੀ ਨੇ, ਕਿੱਟ ਫੜੀ ਹੈ ਤੇ ਪੁਆਇੰਟ ਨਾਲ ਖੜਾਈ ਜਾ ਰਹੀ ਹੈ। ਰੂਲ ਬਣੇ ਆ ਕਬੱਡੀ ਦੇ ਅੱਜ ਕੱਲ। ਆ ਬੱਚੀ ਕਹਿੰਦੇ ਪਟਾਲ ਕਲੱਬ ਲੋ ਤੇ ਸਾਰਾ ਟੱਬਰੀ ਪੈ ਗਈ। ਪਟਾਲ ਦੀਆਂ ਬੱਚੀਆਂ ਨੇ ਆਹ ਮੁਕਾਬਲਾ ਸਖਤ ਹੋ ਗਿਆ, ਬੱਲੇ ਬੱਲੇ ਹੋ ਗਈ। ਨਹੀਂ ਰੀਸਾਂ, ਆਹ ਗਿੱਟਾ ਫੜਿਆ, ਗਿੱਟਾ ਫੜਿਆ, ਆਹ ਫੇਰ ਇਹ ਆ ਗਈ, ਆ ਗਈ। ਲਓ 23 ਨੰਬਰ ਕਿੱਟ ਦੇ ਵਿੱਚ ਬੱਚੀ ਦੀ ਕਬੱਡੀ ਪੈ ਰਹੀ ਹੈ ਤੇ ਦੂਜੇ ਪਾਸੇ 11 11 11, ਬੱਲੇ ਬੱਲੇ। ਆਓ ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ, ਮੇਰੀ ਬਾਂਹ ਨਾ ਛੱਡੇ ਬਲਿਆਰ ਦੀ ਮਾਂ ਖੇਡ ਕਬੱਡੀ ਦਾ ਦਰਜਾ ਦਿੱਤਾ ਗਿਆ ਹੈ। 7 ਨੰਬਰ ਕਿੱਟ ਦੇ ਵਿੱਚ ਜਸਮੇਰ ਸਿੰਘ ਜੇਜੀ ਕਾਲਜ ਦੀ ਬੱਚੀ, ਧੀਆਂ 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 ਆਹ ਬੱਲੇ ਬੱਲੇ ਕਰਵਾਉਂਦੀਆਂ ਨੇ, ਕਮਾਲ ਹੋ ਗਈ ਪਟਾਲ ਦੀ ਬੱਚੀ। ਲੱਗਦਾ ਵੀ ਹੈ ਜਦੋਂ ਕੋਈ ਬੱਚਾ ਗੇਮ ਜਾਂ ਕਿਸੇ ਮੁਕਾਮ ਨੂੰ ਹਾਸਲ ਕਰਦਾ ਹੈ, ਤਾਂ ਦਿਨ ਦੁੱਗਣਾ ਰਾਤ ਚੌਗੁਣਾ ਖੂਨ ਵੱਧ ਜਾਂਦਾ ਹੈ। ਇਧਰਲੇ ਪਾਸੇ ਖੜਾਕ ਹੋ ਗਿਆ, ਖੜਾਕ ਹੋ ਗਿਆ, ਖੜਾਕ ਹੋ ਗਿਆ, ਉਹ ਬੱਲੇ ਬੱਲੇ ਹੋ ਗਈ, ਉਹ ਤਾੜੀਆਂ। ਆ ਬੱਚੀ ਜਸਮੇਰ ਸਿੰਘ ਜੇਜੀ ਕਾਲਜ ਦੀ ਬੱਚੀ ਆ, ਜਿਹਨੇ ਹੁਣ ਕਬੱਡੀ ਪਾ ਦਿੱਤੀ ਹੈ ਝੁਕ ਕੇ, ਤੇ ਮੈਨੂੰ ਲੱਗਦਾ ਵੀ ਇਧਰਲੇ ਪਾਸੇ ਵੀ double touch, technical point, technical point ਮਿਲ ਗਿਆ ਹੈ ਜਸਮੇਰ ਸਿੰਘ ਜੇਜੀ ਕਾਲਜ ਦੀ ਖਿਡਾਰਨ ਨੂੰ ਔਰ ਦੂਜੇ ਪਾਸੇ ਪਟਾਲ ਦੀ ਖਿਡਾਰਨ ਹੈ। ਆਹ ਕੁੜੀ ਨਾਲੇ ਬਾਹਲਾ ਪਿਆਰ ਹੈ, ਦੋ ਵਾਰੀ ਇਸੇ ਨੂੰ ਪਈ ਵਾਂਗੂ ਇਹ ਲੱਸੜ ਜੀ। ਵਜਨ ਤੇ ਹੌਸਲਾ ਜ਼ਰੂਰ ਹੋਣਾ ਚਾਹੀਦਾ, ਬੱਚਿਆਂ ਦੇ ਵਿੱਚ ਹੌਸਲਾ ਹੈ, ਗਰਾਊਂਡ ਦੇ ਵਿੱਚ ਆਈਆਂ, ਭਾਗਾਂ ਵਾਲੇ ਨੇ ਉਹ ਮਾਂ-ਬਾਪ ਜਿਨ੍ਹਾਂ ਨੇ ਆਹ ਬੱਚਿਆਂ ਨੂੰ ਪੈਦਾ ਕੀਤਾ। ਇੱਕ ਹੌਸਲਾ ਜ਼ਰੂਰੀ ਹੈ ਬੱਚਿਆਂ ਦੇ ਲਈ। ਮੇਰਾ ਕੰਮ ਹੈ ਹੌਸਲਾ ਦੇਣਾ, ਹੌਸਲਾ ਦਿੰਦੇ ਰਹਿੰਦੇ ਆ। ਲਓ 2 ਨੰਬਰ ਦੀ ਕਿੱਟ ਦੇ ਵਿੱਚ ਪਟਾਲ ਵੱਲੋਂ ਆਹ ਬੱਚੀ ਦੀ ਕਬੱਡੀ ਪੈ ਗਈ ਹੈ। ਕਬੱਡੀ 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 ਕਬੱਡੀ।
ਕਬੱਡੀ, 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 ਕਬੱਡੀ। ਠਾ ਠਾ ਠਾ। ਓਹੋ। 5 ਨੰਬਰ ਕਿੱਟ ਦੇ ਵਿੱਚ, 5 ਨੰਬਰ ਦੀ ਕਿੱਟ ਦੇ ਵਿੱਚ ਕਬੱਡੀ ਜਸਮੇਰ ਸਿੰਘ ਜੀ ਜੇਜੀ ਕਾਲਜ ਦੀ ਬੱਚੀ ਹੈ। ਦੂਜੇ ਪਾਸੇ ਪਟਾਲਾ ਵਾਲੀ ਬੱਚੀ ਨੇ ਆਓ ਇੱਕ ਲੱਤ ਨੂੰ ਕਬਜ਼ੇ ਦੇ ਵਿੱਚ ਕੀਤਾ ਹੋਇਆ ਹੈ। ਛੁਡਾਉਣ ਦੀਆਂ ਕੋਸ਼ਿਸ਼ਾਂ ਨੇ, ਮੁਕਾਬਲੇ ਸਖਤ ਹੈ, ਬੱਲੇ ਬੱਲੇ ਹੋ ਗਈ ਆ। ਮੈਨੂੰ ਲੱਗਦਾ ਆ ਗਈ ਪਹਿਲਾਂ ਵਾਲੀ ਮੁਟਿਆਰ, ਪਹਿਲਾਂ ਵਾਲੀ ਉਹ ਬੱਚੀ, ਪਹਿਲਾਂ ਵਾਲੀ ਉਹ ਕੁੜੀ ਜਿਹਨੇ ਪੰਜ ਸੱਤ ਥਾਪਾ, ਇਸੇ ਨਾਲ ਪਿਆਰ ਹੈ, ਮੈਂ ਪਹਿਲਾਂ ਹੀ ਦੱਸਿਆ ਸੀ। ਪਰ ਦੂਜੇ ਪਾਸੇ ਕਮਾਲ, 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 ਕਮਾਲ। ਇਹ ਹੰਕਾਰ ਨਹੀਂ ਰੁਤਬਾ ਮੂਸੇ ਵਾਲੇ ਦਾ, ਇਹ ਹੰਕਾਰ ਨਹੀਂ ਰੁਤਬਾ ਮੂਸੇ ਵਾਲੇ ਦਾ ਕਿ ਜ਼ੋਰ ਬਿਨਾ ਪੱਟ ਤੇ ਥਾਪੀ ਵੱਜਦੀ ਨਾ। ਚਾਰ ਬੱਚੀਆਂ ਦੇ ਸਾਹਮਣੇ ਬਾਹਾਂ ਖਿਲਾ ਰਹੀਆਂ ਨੇ। ਬੱਚੀਆਂ ਵੀ ਸਕੀਮਾਂ ਘੜਦੀਆਂ ਵੀ ਇਸ ਨੂੰ ਕਿੱਥੋਂ ਫੜੀਏ, ਕਿੱਥੋਂ ਕਿੱਥੋਂ ਲੋਟ ਆਉਣਾ। ਉਹ 2 ਨੰਬਰ ਦੀ ਕੰਨੀ ਤੋਂ ਉਹ ਧੱਕੇ ਵੱਜਦੇ ਆ, ਉਹ ਕਮਾਲ ਹੋ ਗਈ ਆ, ਛੁਡਾ ਕੇ ਭੱਜਣ ਦੀਆਂ ਕੋਸ਼ਿਸ਼ਾਂ। ਹਾਏ, ਮੈਂ ਫੜ ਫੜ ਵੇਂਹਦੀ ਰਹੀ ਤਰੀਕ। 23 ਨੰਬਰ ਕਿੱਟ ਦੇ ਵਿੱਚ ਫੇਰ ਪਟਾਲ ਵੱਲੋਂ ਕਬੱਡੀ ਪੈ ਗਈ ਆ। ਇਸੇ ਨਾਲ ਆਏ ਹਾਏ, ਆਈ ਬਾਹਰ, ਆ ਬੱਲੇ ਹੋਏ, ਐਤਕੀ ਮੈਨੂੰ ਲੱਗਦਾ, ਐਤਕੀ, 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 ਆਏ ਹਾਏ ਹਾਏ ਹਾਏ, ਕੋਈ ਗੱਲ ਨਹੀਂ। ਇਹ ਕਿਹੜਾ ਪ੍ਰਯਾਗਰਾਜ ਦਾ ਮੇਲਾ ਹੈ ਕੁੰਭ ਵਾਲਾ ਵੀ 23 ਸਾਲਾਂ ਬਾਅਦ, ਪਤਾ ਨਹੀਂ 46 ਸਾਲਾਂ ਬਾਅਦ ਆਊਗਾ। ਇਹ ਤਾਂ ਜਸਮੇਰ ਸਿੰਘ ਜੇਜੀ ਕਾਲਜ ਦੀਆਂ ਖੇਡਾਂ ਨੇ, 20ਵੀਆਂ ਖੇਡਾਂ ਨੇ, ਹਰ ਸਾਲ ਗੇਮਾਂ ਹੁੰਦੀਆਂ। ਲਓ, 4 ਨੰਬਰ ਦੀ ਕਿੱਟ ਦੇ ਵਿੱਚ ਬੱਲੇ ਬੱਲੇ। ਮਾਰੀ ਹੈ ਥਾਪੀ ਤੇ ਹੌਸਲੇ ਕੀਤੇ ਆ ਬੁਲੰਦ। ਚਾਰ ਬੱਚੀਆਂ ਸਕੀਮਾਂ ਕਰਦੀਆਂ, ਹੋ ਗਿਆ ਮੁਕਾਬਲਾ। ਕਮਾਲ ਹੋ ਗਈ, ਕਮਾਲ ਹੋ ਗਈ। ਆਹੋ, ਨਹੀਂ ਰੀਸਾਂ, ਦੋਨਾਂ ਲੱਤਾਂ ਵੀ ਕਬਜ਼ੇ ਦੇ ਵਿੱਚ ਕੀਤੀਆਂ, ਬਾਂਹ ਵੀ ਫੜੀ ਹੈ। ਟੈਕਨੀਕਲ ਪੁਆਇੰਟ ਜ਼ੋਰ ਦਾ, ਉਹ ਪੁਆਇੰਟ ਜ਼ੋਰ ਦਾ। ਚੱਲ ਛੁਡਾ ਦਿਓ ਜੀ। 5 ਨੰਬਰ ਦੀ ਕਿੱਟ ਦੇ ਵਿੱਚ ਜਸਮੇਰ ਸਿੰਘ ਜੀ ਜੇਜੀ, ਉਹਨਾਂ ਕਾਲਜਾਂ ਦੀ ਇਹ ਬੱਚੀ ਹੈ। ਲਓ ਸਾਹਮਣੇ ਆਪਾਂ ਵੇਖਦੇ ਹਾਂ ਵੀ ਪੁਆਇੰਟ ਆ ਗਿਆ ਰੇਡਰ ਦੇ ਹਿੱਸੇ। ਚੌਹਾਂ ਦੀ ਚੈਨ ਦੇ ਵਿੱਚ ਜਿਹੜੇ ਮੈਚ ਦਾ ਆਨੰਦ ਮਾਣ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਹਰਮਨਜੀਤ ਕੌਰ ਜੇਜੀ ਜੀ, ਹਰਮਨ ਜੇਜੀ ਜੀ ਔਰ ਨਾਲ ਹੀ ਸਰਦਾਰ ਇੰਦਰਜੀਤ ਸਿੰਘ ਜੀ ਜੇਜੀ ਸਾਹਿਬ, ਜਿਹੜੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਕੁਝ ਪਲ ਅੱਜ ਇਹਨਾਂ ਬੱਚਿਆਂ ਨੂੰ ਹੌਸਲਾ ਦੇਣ ਦੇ ਲਈ ਪਹੁੰਚੇ, ਬਹੁਤ ਬਹੁਤ ਧੰਨਵਾਦ ਹੈ।
ਪਹਿਲੀ ਹਾਫ 'ਚ ਬਈ ਜੈਜੀ ਕਾਲਜ ਦੇ 15 ਤੇ
ਚਲੋ ਕੋਈ ਨਹੀਂ, ਇੱਕ ਅੱਧਾ ਤਾਂ ਮੈਂ ਵੀ ਦੇਖ ਦਿੰਦਾ ਹੁੰਦਾ ਗਰਾਊਂਡ 'ਚ।
ਹਾਫ ਤੋਂ ਬਾਅਦ ਦੁਬਾਰਾ ਸਟਾਰਟ ਹੋਏਗਾ।
ਆ ਗਈ ਬੱਚੀ ਪਟਾਲ ਵੱਲੋਂ 23 ਨੰਬਰ ਕਿੱਟ ਦੇ ਵਿੱਚ, ਬੱਲੇ ਬੱਲੇ ਹੋ ਗਈ। ਨਹੀਂ ਰੀਸਾਂ, ਆਹ ਪਹਿਲੀ ਹਾਫ ਤੋਂ ਦੂਸਰੀ ਹਾਫ ਬੱਲੇ ਬੱਲੇ ਹੋ ਗਈ ਆ। ਨਹੀਂ, ਓਹੋ, ਇਹ ਤਾਂ ਕਮਾਲ ਹੋ ਗਿਆ, ਇਹ ਤਾਂ ਕਮਾਲ ਹੋ ਗਿਆ। 23 ਨੰਬਰ ਕਿੱਟ ਦੇ ਵਿੱਚ ਬੱਚੀ ਨੇ ਕਬੱਡੀ ਪਾਈ ਆ ਤੇ ਨਾਲ ਪੁਆਇੰਟ ਵੀ। ਦੇਖਾਂਗੇ ਫਿਰ ਕਿਹੜੀ ਬੱਚੀ ਹਾਸਲ ਕਰੇਗੀ। 3 ਨੰਬਰ ਕਿੱਟ ਦੇ ਵਿੱਚ ਤੇਰਾ, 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 ਤੇਰਾ ਤੁਝਕੋ ਸੌਂਪ ਦੂੰ, ਕਿਆ ਲਾਗੇ ਮੇਰਾ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, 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 ਓ ਤੇਰਾ, ਤੇਰਾ। ਤੇ ਪੁਆਇੰਟ ਇੱਕ ਪਾਸੇ ਪਟਾਲ ਸਕੂਲ ਦੀ ਟੀਮ ਹੈ ਤੇ ਦੂਸਰੇ ਪਾਸੇ ਇਸੇ ਹੀ ਨਗਰ ਦੀ ਆ ਪਰਲੀ ਵਿੱਚ 4 ਨੰਬਰ ਕਿੱਟ ਦੇ ਵਿੱਚ ਬੱਚੀ ਨੇ ਕਬੱਡੀ ਪਾ ਦਿੱਤੀ ਹੈ। ਗੋਲ ਜਿਹਾ ਵਿਹੜਾ ਵਿੱਚ ਹੁੰਦੇ ਦੋ ਦਿਸਦੇ, ਚੜ੍ਹ ਜਾਂਦਾ ਚਾਅ ਜਦੋਂ ਕਬੱਡੀ ਖਿਡਾਰੀ ਵਿੱਚ ਦਿਸਦੇ। ਸਦਕੇ ਮੈਂ ਜਾਵਾਂ ਇਹਦੀ ਕਾਢ ਜਿਹਨੇ ਕੱਢੀ ਆ। ਖੇਡਣੀ ਕਬੱਡੀ ਅਸਾਂ ਖੇਡਣੀ ਕਬੱਡੀ ਆ, ਖੇਡਣੀ ਕਬੱਡੀ ਅਸਾਂ ਖੇਡਣੀ ਕਬੱਡੀ ਆ। ਲਓ ਕਬੱਡੀ ਦਾ ਆਗਾਜ਼ ਆ। ਆਓ 2 ਨੰਬਰ ਦੀ ਕਿੱਟ ਦੇ ਵਿੱਚ ਬੱਲੇ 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 ਹੋ ਗਈ। ਬੱਲੇ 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 ਤੇ ਪੁਆਇੰਟ ਰੇਡਰ ਦਾ। ਆਹ ਮਾਰੀ ਆ ਥਾਪੀ ਹੌਸਲੇ। 5 ਨੰਬਰ ਕਿੱਟ ਦੇ ਵਿੱਚ ਸਾਹਮਣੇ ਕਬੱਡੀ ਸਰਦਾਰ ਜਸਮੇਰ ਸਿੰਘ ਜੇਜੀ ਕਾਲਜ ਦੀ ਬੱਚੀ ਆ, ਵਿਦਿਆਰਥਣ ਹੈ, ਔਰ ਦੂਜੇ ਪਾਸੇ ਪਟਾਲ ਵਾਲੀ ਨੇ ਕਮਾਲ ਕਰ ਦਿੱਤੀ ਆ ਔਰ ਛੱਕੇ ਉਡਾ ਦਿੱਤੇ। ਕਮਾਲ ਹੋ ਗਈ, ਕਮਾਲ ਹੋ ਗਈ ਆ, ਬੱਲੇ ਬੱਲੇ ਹੋ ਗਈ। 5 ਨੰਬਰ ਦੀ ਕਿੱਟ ਦੇ ਵਿੱਚ ਪੁਆਇੰਟ। ਆਹੋ, ਹੌਸਲੇ, ਇਹ ਹੈ ਹੌਸਲੇ। Double touch, technical point. ਉਹ ਤਾੜੀਆਂ ਮਾਰੋ, ਕੀ ਖਿਆਲ ਹੈ ਇਸ ਗੱਲ ਤੇ? ਇਹ ਰੁਤਬਾ ਹੈ, ਹੰਕਾਰ ਨਹੀਂ, ਰੁਤਬਾ ਮੂਸੇ ਵਾਲੇ ਦਾ। ਲਓ ਵੇਖਾਂਗੇ ਫਿਰ 3 ਨੰਬਰ ਦੀ ਕਿੱਟ ਦੇ ਵਿੱਚ ਕਬੱਡੀ, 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 ਕਬੱਡੀ ਤੇ ਪੁਆਇੰਟ ਰੇਡਰ ਦਾ, ਕਿਉਂਕਿ ਫਾਉਲ ਹੋ ਗਿਆ, ਫਾਉਲ ਹੋ ਗਿਆ।
ਲੈ ਵੀ ਬੱਚਿਓ, ਜੇ ਇਹਨੂੰ ਫੜੋ ਤਾਂ ਰੰਗ ਲੱਗ ਜਾਣ ਬਾਬੇ ਦੇ ਬਾਗ ਨੂੰ। ਫੜ ਲਿਓ। ਹਾਂ, ਮੇਰਾ ਕੰਮ ਸੀ ਪੰਪ ਭਰਨਾ। ਸ਼ਰੀਕ ਤਾਂ ਕੱਤੀ ਪਾਉਣੀ ਪੈਂਦੀ ਆ, ਉਹ ਖੰਘ ਬਨੋਟੀ ਖੰਘੇ ਤਾਂ ਖੰਘ ਹਟਾਉਣੀ ਪੈਂਦੀ ਆ, ਖੰਘ ਬਨੋਟੀ ਖੰਘੇ ਤਾਂ ਖੰਘ ਹਟਾਉਣੀ ਪੈਂਦੀ ਆ। ਤੇ ਪੁਆਇੰਟ ਰੇਡਰ ਦੇ ਹਿੱਸੇ ਆ ਗਿਆ। ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜਸਮੇਰ ਸਿੰਘ ਜੇਜੀ ਕਾਲਜ ਦੀ ਬੱਚੀ ਨੇ ਜੋੜਿਆ। ਲਓ, 23 ਨੰਬਰ ਕਿੱਟ ਦੇ ਵਿੱਚ ਆਪਾਂ ਫੇਰ ਵੇਖਾਂਗੇ ਕਬੱਡੀ। ਰੋਜੀ, ਰੋਜੀ ਨੇ ਚਾਹੀਦੀ ਹੈ ਤੇ ਬਣਦੀ ਵੀ ਹੈ। ਲਓ ਵੇਖਾਂਗੇ 3 ਨੰਬਰ ਦੀ ਕਿੱਟ ਦੇ ਵਿੱਚ ਜਸ਼ਨ ਕੌਰ। ਜਸ਼ਨ, ਕੋਈ ਖੁਸ਼ੀ ਆਖਦਾ, ਕੋਈ ਜਸ਼ਨ ਆਖਦਾ, ਹਾਂ ਮਨਾਉਣੀਆਂ ਪੈਂਦੀਆਂ ਨੇ। ਆਹ ਬੱਚੀ ਨੇ ਉਂਗਲ ਖੜੀ ਅਰਜਨ ਦੇ ਤੀਰ ਵਾਂਗੂ ਕਰ ਦਿੱਤੀ ਹੈ ਕਿ ਪੁਆਇੰਟ ਮੇਰੇ ਹਿੱਸੇ ਹੈ। ਅਰਜਨ ਦਾ ਤੀਰ ਕਹਿੰਦੇ ਖੜਾ ਰਹਿੰਦਾ ਸੀ। ਤੇ ਲਓ ਦੂਜੇ ਪਾਸੇ ਆਪਾਂ ਫੇਰ ਵੇਖਦੇ ਹਾਂ, ਛੋਟੀ ਉਮਰ, ਹਲਕਾ ਹਲਕਾ ਝੁਕੀ ਆ। 9 ਨੰਬਰ ਦੀ ਕਿੱਟ ਦੇ ਵਿੱਚ ਕੜਾਕ ਕੜਾਕ ਸੋਨੀ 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 ਸੋਨੀ, ਆਓ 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 ਸੋਨੀ, ਆਓ ਸੋਨੀ। ਸੋਨੀ ਸਨੇਤ ਵਾਲਾ ਤਕੜਾ ਖੇਡਦਾ, ਪਰ ਆ ਸੋਨੀ ਛੋਟੀ ਬੱਚੀ ਆ। ਬੱਲੇ ਬੱਲੇ ਹੋ ਗਈ, ਬੱਲੇ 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 ਬੱਲੇ। ਬ੍ਰੇਕਾਂ ਫੇਲ। 7 ਨੰਬਰ ਦੀ ਕਿੱਟ ਦੇ ਵਿੱਚ ਪੁਆਇੰਟ ਜਸਮਾਨ। 23 ਨੰਬਰ ਕਿੱਟ ਦੇ ਵਿੱਚ ਕਬੱਡੀ ਪਟਾਲ ਸਕੂਲ ਦੀ ਬੱਚੀ ਪਾ ਰਹੀ ਹੈ ਤੇ ਦੂਜੇ ਪਾਸੇ ਸਰਦਾਰ ਜਸਮੇਰ ਸਿੰਘ ਜੀ ਜੇਜੀ ਕਾਲਜ ਦੀ ਬੱਚੀ, ਪਰ ਨਹੀਂ, ਤੇ ਪੁਆਇੰਟ ਰੇਡਰ ਦਾ। ਆਓ ਹੌਸਲੇ ਦੇ ਨਾਲ ਥਾਪੀ ਮਾਰ ਦਿੱਤੀ ਆ ਤੇ ਪੁਆਇੰਟ ਵੀ ਹਾਸਲ ਕੀਤਾ ਹੈ।
ਬਾਲ ਵੀ ਫੜ ਕੇ ਨੇ, ਸ਼ਰਟ ਵੀ ਫੜ ਕੇ ਆ। ਇੰਨਾ ਕੁ ਤਾਂ ਬਾਲ ਖੁੱਲੇ ਨੇ ਧਰਮੇ।
ਲਓ, 23 ਨੰਬਰ ਕਿੱਟ ਦੇ ਵਿੱਚ ਬੱਚੀ ਨੇ ਕਬੱਡੀ ਪਾ ਦਿੱਤੀ ਆ। ਦੇਖਾਂਗੇ ਫਿਰ 4 4 4 ਤੇ ਉਹ ਆਈ ਵਾਰ ਇਸੇ ਤੇ ਪਤਾ ਨਹੀਂ ਕੀ ਪੁਰਾਣਾ ਦੁਸ਼ਮਣੀ ਹੈ ਕੋਈ। 5 ਨੰਬਰ ਦੀ ਕਿੱਟ ਦੇ ਵਿੱਚ ਬੱਲੇ ਬੱਲੇ ਹੋ ਗਈ, ਬੱਲੇ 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 ਹੋ ਗਈ। ਸਮਾਂ ਬਲਵਾਨ, ਓ ਸਮਾਂ, ਓ ਸਮਾਂ, ਓ ਸਮਾਂ, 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 ਉਡੀਕ ਉਡੀਕ, ਕਮਾਲ, ਬੱਲੇ, ਨਹੀਂ ਰੀਸਾਂ। ਆਓ ਬਾਜੀ ਥਾਪੀ। ਲਓ, ਪਟਾਲ ਦੀ ਬੱਚੀ ਹੈ, ਬੱਲੇ ਬੱਲੇ ਕਰਵਾਵੇਗੀ ਆਸ਼ਾ, ਆਸ਼ਾ ਰਾਣੀ ਹੈ, ਆਸ਼ਾ ਰਾਣੀ ਹੈ, ਆਸ਼ਾ ਰਾਣੀ ਹੈ। ਹੁਣ ਤਾਂ ਸਾਰੇ ਪਾਸੇ ਹੀ ਫੜ ਲਿਆ। ਮੁੱਕਰੀ ਨਾ ਹੋ, ਮੁੱਲ ਪਿਆਰ ਵਾਲਾ ਮੋੜ ਦੂਗਾ ਜੱਟ ਨਹੀਂ, ਤੂੰ ਜੱਜ ਮੂਹਰੇ ਮੁੱਕਰੀ ਨਾ। ਪਿਆਰ ਵਾਲਾ ਮੁੱਲ ਮੋੜ ਦਿੱਤਾ ਹੈ। ਇਸ ਬੱਚੀ ਨੇ ਵੀ ਥਾਪੀ ਮਾਰੀ ਆ। ਲਓ, ਚਾਰਾਂ ਦੀ ਚੈਨ ਹੈ, ਦੇਖਾਂਗੇ ਕਿਹੜੀ ਬੱਚੀ ਅੱਖਾਂ ਤੋਂ 4-4 ਹੋ ਗਿਆ ਮੁਕਾਬਲਾ। ਉਹ ਕਮਾਲ ਹੋ ਗਈ, ਕਮਾਲ ਹੋ ਗਈ। ਓ ਨਹੀਂ ਰੀਸਾਂ, ਛੱਡ ਦਿਓ। ਤੀਜਾ ਚੌਥਾ ਜੱਫਾ ਹੈ ਇਸ ਬੱਚੀ ਦਾ ਵੀ। ਨੇ ਜਿਹੜੀ ਅੱਜ ਖੇਡ ਕਬੱਡੀ ਨੂੰ ਖੇਡ ਰਹੀਆਂ, ਦੁਨੀਆ ਸਰਨਾਮੇ ਪੁੱਛਦੀ ਹੈ, ਦੁਨੀਆ ਪੁੱਛਦੀ ਹੈ ਵੀ ਕਿੱਥੋਂ, ਤੇ ਟੈਕਨੀਕਲ ਪੁਆਇੰਟ ਰੇਡਰ ਦਾ। ਆਓ ਆਓ, ਤਿੰਨ ਚਾਰ, ਤਿੰਨ ਚਾਰ ਥਾਪੀਆਂ ਮਾਰ ਦਿੱਤੀਆਂ। ਜਿੱਤਣ ਜਿੱਤਣ ਕੀ ਲਾਈ ਆ, ਕਦੇ ਹਾਰ ਵੀ ਮੰਨ ਸਰੀਰਾ। ਉਹ ਜਿੱਤਣ ਦਾ ਮੁੱਲ ਕੌਡੀ ਪੈਂਦਾ ਹੈ, ਹਾਰਨ ਦਾ ਮੁੱਲ ਹੀਰਾ, ਹੀਰਾ, ਹੀਰਾ। ਸੱਟ ਤਾਂ ਨਹੀਂ ਲੱਗੀ? ਮੈਚ ਸਮਾਪਤ। 25 ਪੁਆਇੰਟ ਨੇ ਜੀ ਜਸਮੇਰ ਸਿੰਘ ਜੇਜੀ ਕਾਲਜ ਦੇ 25 ਤੇ 3.75 ਦੂਜਿਆਂ ਦੇ, ਜਾਣੀ 24.25 ਲਾ ਲਓ, ਚੱਲ ਪੌਣਾ ਹੀ ਤੇ ਨਹੀਂ ਕਹਿਣਾ। 24 ਪੁਆਇੰਟ ਨੇ ਜੀ ਪਟਾਲ ਦੇ, 25 ਪੁਆਇੰਟ ਨੇ ਜੀ ਜਸਮੇਰ ਜੇਜੀ ਕਾਲਜ ਦੀਆਂ ਬੱਚੀਆਂ ਫਸਟ ਨੇ ਤੇ ਸੈਕੰਡ ਪਟਾਲ ਦੀ। ਜ਼ੋਰਦਾਰ ਤਾੜੀਆਂ ਇੱਕ ਵਾਰ ਹੋਰ ਮਾਰ ਦਿਓ। ਕੰਮ ਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ, ਹੱਲਾ ਗੁੱਲਾ ਕਰਾ ਦਿੱਤਾ ਬੱਚੀਆਂ ਨੇ। ਬਹੁਤ ਬਹੁਤ ਧੰਨਵਾਦ ਹੈ ਦੋਨੋਂ ਟੀਮਾਂ ਦਾ, ਇਹਨਾਂ ਦੇ ਪ੍ਰੋਫੈਸਰ ਸਾਹਿਬ ਜੀਆਂ ਦਾ, ਕੋਚ ਸਾਹਿਬ ਜੀਆਂ ਦਾ।